ਕਿਵੇਂ ਲੱਗ ਰਿਹਾ ਬਾਪੂ ਜੀ, ਇਹ ਜਿਹੜਾ ਭਗਵੰਤ ਮਾਨ ਦਾ ਹੁਣ?
ਮੇਰਾ ਖਿਆਲ ਹੈ ਸਰਕਾਰ ਦਾ ਇਸ ਗੱਲ ਤੇ ਧੱਕਾ ਹੈ। ਕਿਉਂ ਮੈਨੂੰ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਦਾ ਫੋਨ ਹੁਣੇ ਆਇਆ, ਉਹ ਕਹਿੰਦਾ ਵੀ ਮੇਰੇ ਵਰਗੇ ਪੁਲਿਸ ਲਾ ਛੱਡੀ ਹੈ। ਮੈਂ ਲੱਖੋਵਾਲ ਦੇ ਆਗੂ ਨਾਲ ਗੱਲ ਕਰੀ, ਨਿਰਮਲ ਝੰਡੂਕੇ ਨਾਲ, ਉਹਦੇ ਨਾਲ ਵੀ ਕਿਵੇਂ ਆ ਤਿਆਰੀ। ਉਹ ਕਹਿੰਦਾ ਮੇਰੇ ਵੀ ਵਰਗੇ ਪੁਲਿਸ ਲਾ ਛੱਡੀ ਆ। ਜਿੰਨੇ ਵੀ ਲੀਡਰਾਂ ਨਾਲ ਮੇਰਾ ਤੇ ਗੱਲਬਾਤ ਹੋਈ ਹੈ, ਸਾਰੇ ਲੀਡਰਾਂ ਨੂੰ ਘਰੇ ਹੀ ਮਤਲਬ ਇੱਕ ਤਰ੍ਹਾਂ ਦਾ ਨਜ਼ਰਬੰਦ ਕਰਿਆ ਹੋਇਆ। ਇਹ ਸਰਕਾਰ ਦੀ ਗਲਤੀ ਹੈ। ਲੋਕਾਂ 'ਚ ਰੋਹ ਹੈ, ਲੋਕਾਂ ਦਾ ਇਕੱਠ ਹੋਊਗਾ। ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰੇ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਹਾਂ, ਇਕੱਲਾ ਉਹਨੂੰ ਰਿਹਾ ਨਾ ਕਰੇ, ਜਿਹੜੇ ਬੁੱਧੀਜੀਵੀ ਫੜੇ ਨੇ ਸੈਂਟਰ ਸਰਕਾਰ ਨੇ, ਜਿਹੜੇ ਸਿੰਘ ਬੰਦੀ ਅੰਦਰ ਨੇ ਜਾਂ ਮੁਸਲਮਾਨ ਕੋਈ ਬੁੱਧੀ ਅੰਦਰ ਨੇ ਜਾਂ ਹਿੰਦੂ ਬੁੱਧੀਜੀਵੀ ਅੰਦਰ ਨੇ, ਸਾਰਿਆਂ ਨੂੰ ਰਿਹਾ ਕੇ ਮੰਗ ਤਾਂ ਹੀ ਸਾਰੇ ਦੀ ਕਰਦੇ ਹਾਂ, ਪਰ ਤੁਰਤ ਮੰਗ ਭਾਨੇ ਸਿੱਧੂ ਦੀ ਹੈ, ਜਿਹੜਾ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ। ਪੂਰੀ ਲੋਕਾਂ ਦੀ ਤਿਆਰੀ ਹੈ। ਮੈਨੂੰ ਸਾਰੇ ਫੋਨ ਆਈ ਜਾਂਦੇ ਜਥੇਬੰਦੀਆਂ ਦੇ, ਪਰ ਜਿਹੜੇ ਮੇਨ ਲੀਡਰ ਨੇ ਉਹ ਪ੍ਰਸ਼ਾਸਨ ਨੇ ਸਾਰਿਆਂ ਦੇ ਉਹਨਾਂ ਦੇ ਘਰ ਘੇਰੇ ਹੋਏ ਨੇ, ਸੀਲਬੰਦ ਕਰ। ਮੈਂ ਇਸ ਗੱਲ ਦੀ ਪੰਜਾਬ ਸਰਕਾਰ ਦੀ ਨਿਖੇਧੀ ਕਰਦਾ। ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਹੈ ਤਾਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ, ਕਿਸੇ ਵੀ ਢੰਗ ਨਾਲ ਰਿਹਾ ਕੀਤਾ ਜਾਵੇ, ਤੇ ਨਹੀਂ ਓਨਾ ਚਿਰ ਅੰਦੋਲਨ ਜਾਰੀ ਰਹੂਗਾ।
ਤੇ ਇੱਕ ਨੌਜਵਾਨਾਂ ਲਈ ਕੀ ਸੰਦੇਸ਼ ਬਾਪੂ ਜੀ, ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ, ਉਹਨਾਂ ਲਈ ਕੀ ਆ?
ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਉਹ ਸ਼ਾਂਤ ਰੱਖਣ।
ਠੀਕ ਹੈ ਜੀ।
ਔਰ ਅੰਦੋਲਨ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਦੇਣਾ ਚਾਹੀਦਾ ਸਾਰੀਆਂ ਉਮਰਾਂ ਨੂੰ। ਜੇ ਅੰਦੋਲਨ ਹਿੰਸਕ ਹੋ ਗਿਆ ਤਾਂ ਅੰਦੋਲਨ ਮੁੜ ਕੇ ਮਤਲਬ ਚੱਲਣਾ ਨਹੀਂਗਾ। ਅੰਦੋਲਨ ਨੂੰ ਸ਼ਾਂਤ ਰੱਖਣ, ਉੱਥੇ ਪੰਥੀ ਮਾਰ ਕੇ ਬਹਿ ਜਾਣ।
ਠੀਕ ਹੈ।
ਵੀ ਸਾਡੇ ਘਰ ਕਿੰਨਾ ਕੁ ਚਿਰ ਘੇਰ ਲੈਣਗੇ? ਜੇ ਕੱਲ੍ਹ ਨੂੰ ਛੱਡ ਦੇਣਗੇ, ਅਸੀਂ ਕੱਲ੍ਹ ਨੂੰ ਆ ਜਾਵਾਂਗੇ, ਪਰਸੋਂ ਨੂੰ ਛੱਡ ਦੇਣਗੇ, ਪਰਸੋਂ ਨੂੰ ਵਗ ਜਾਵਾਂਗੇ। ਕਦੋਂ ਵੀ ਸਾਡੇ ਘਰ ਨੂੰ ਸੁੰਨਾ ਛੱਡਣਗੇ, ਅਸੀਂ ਉਦੋਂ ਜਾਵਾਂਗੇ, ਬਿਲਕੁਲ ਜਾਵਾਂਗੇ, ਨਹੀਂ ਹਟਾਂਗੇ ਜਾਏ ਬਿਨਾਂ। ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ, ਉਹ ਹੁੱਲੜਬਾਜ਼ੀ ਨਾ ਕਰਨ। ਹੁੱਲੜਬਾਜ਼ੀ ਦੇ ਨਾਲ ਮਤਲਬ ਅੰਦੋਲਨ ਖਰਾਬ ਹੋ ਜਾਂਦਾ ਹੈ। ਕਿਉਂ ਜੇ ਪੁਲਿਸ ਵੀ, ਅੱਜ ਪੁਲਿਸ ਦੇ ਨੌਜਵਾਨ ਨੇ, ਉਹ ਵੀ ਸਾਡੇ ਨੇ, ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ। ਸਾਰਾ ਭਾਈ ਭਾਈ ਹੁੰਦਾ ਵਿੱਚ, ਇੱਕ ਪਾਸੇ ਪੁਲਿਸ ਚ ਹੁੰਦਾ ਗਾ, ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ। ਕਿਉਂ ਰਾਜਨੀਤਿਕ ਲੋਕਾਂ ਦਾ ਕੁਝ ਨਹੀਂ ਵਿਗੜਦਾ। ਮੁੱਖ ਮੰਤਰੀ ਤਾਂ ਮੌਜ ਨਾਲ ਕੋਠੀ 'ਚ ਬੈਠਾ ਹੋਊਗਾ, ਉਹਦੇ ਦਾ ਕੋਈ ਇੱਟ ਰੋੜਾ ਨਹੀਂ ਵੱਜਣਾ। ਇੱਟ ਰੋੜਾ ਵੱਜਣਾ ਸਾਡੇ ਨੌਜਵਾਨਾਂ ਦੇ, ਪੁਲਿਸਾਂ ਤੇ। ਜੇ ਇਹਨਾਂ ਨੇ ਡਾਂਗਾਂ ਮਾਰਨੀਆਂ ਤਾਂ ਸਾਡੇ ਤੇ ਮਾਰਨੀਆਂ। ਮੈਂ ਨੌਜਵਾਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ, ਅੰਦੋਲਨ ਨੂੰ ਸ਼ਾਂਤ ਰੱਖਣਾ, ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਘੇਰ ਕੇ ਬਹਾ ਲੈਣਗੇ? ਜਿੰਨਾ ਚਿਰ ਭਾਨੇ ਸਿੱਧੂ ਨੂੰ ਰਿਹਾ ਨਹੀਂ ਕਰਦੇ, ਸਾਡਾ ਅੰਦੋਲਨ ਮਤਲਬ ਬੰਦ ਨਹੀਂ ਹੋਊਗਾ।
ਕਿਵੇਂ ਲੱਗ ਰਿਹਾ ਬਾਪੂ ਜੀ, ਇਹ ਜਿਹੜਾ ਭਗਵੰਤ ਮਾਨ ਦਾ ਹੁਣ?
ਮੇਰਾ ਖਿਆਲ ਹੈ ਸਰਕਾਰ ਦਾ ਇਸ ਗੱਲ ਤੇ ਧੱਕਾ ਹੈ। ਕਿਉਂ ਮੈਨੂੰ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਦਾ ਫੋਨ ਹੁਣੇ ਆਇਆ, ਉਹ ਕਹਿੰਦਾ ਵੀ ਮੇਰੇ ਵਰਗੇ ਪੁਲਿਸ ਲਾ ਛੱਡੀ ਹੈ। ਮੈਂ ਲੱਖੋਵਾਲ ਦੇ ਆਗੂ ਨਾਲ ਗੱਲ ਕਰੀ ਨਿਰਮਲ ਝੰਡੂਕੇ ਨਾਲ, ਉਹਦੇ ਨਾਲ ਵੀ ਕਿਵੇਂ ਆ ਤਿਆਰੀ। ਉਹ ਕਹਿੰਦਾ ਮੇਰੇ ਵੀ ਬਾਹਰ ਕੇ ਪੁਲਿਸ ਲਾ ਛੱਡੀ ਆ। ਜਿੰਨੇ ਵੀ ਲੀਡਰਾਂ ਨਾਲ ਮੇਰਾ ਤੇ ਗੱਲਬਾਤ ਹੋਈ ਹੈ, ਸਾਰੇ ਲੀਡਰਾਂ ਨੂੰ ਘਰੇ ਹੀ ਮਤਲਬ ਇੱਕ ਤਰ੍ਹਾਂ ਦਾ ਨਜ਼ਰਬੰਦ ਕਰਿਆ ਹੋਇਆ। ਇਹ ਸਰਕਾਰ ਦੀ ਗਲਤੀ ਹੈ। ਲੋਕਾਂ 'ਚ ਰੋਹ ਹੈ, ਲੋਕਾਂ ਦਾ ਇਕੱਠ ਹੋਊਗਾ। ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰੇ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਹਾਂ, ਇਕੱਲਾ ਉਹਨੂੰ ਰਿਹਾ ਨਾ ਕਰੇ, ਜਿਹੜੇ ਬੁੱਧੀਜੀਵੀ ਫੜੇ ਨੇ ਸੈਂਟਰ ਸਰਕਾਰ ਨੇ, ਜਿਹੜੇ ਸਿੰਘ ਬੰਦੀ ਅੰਦਰ ਨੇ ਜਾਂ ਮੁਸਲਮਾਨ ਕੋਈ ਬੁੱਧੀ ਅੰਦਰ ਨੇ ਜਾਂ ਹਿੰਦੂ ਬੁੱਧੀਜੀਵੀ ਅੰਦਰ ਨੇ, ਸਾਰਿਆਂ ਨੂੰ ਰਿਹਾ ਕੇ ਮੰਗ ਤਾਂ ਹੀ ਸਾਰੇ ਦੀ ਕਰਦੇ ਆ, ਪਰ ਤੁਰਤ ਮੰਗ ਭਾਨੇ ਸਿੱਧੂ ਦੀ ਹੈ, ਜਿਹੜਾ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ। ਪੂਰੀ ਲੋਕਾਂ ਦੀ ਤਿਆਰੀ ਹੈ। ਮੈਨੂੰ ਸਾਰੇ ਫੋਨ ਆਈ ਜਾਂਦੇ ਜਥੇਬੰਦੀਆਂ ਦੇ, ਪਰ ਜਿਹੜੇ ਮੇਨ ਲੀਡਰ ਨੇ ਉਹ ਪ੍ਰਸ਼ਾਸਨ ਨੇ ਸਾਰਿਆਂ ਦੇ ਉਹਨਾਂ ਦੇ ਘਰ ਘੇਰੇ ਹੋਏ ਨੇ, ਸੀਲਬੰਦ ਕਰ। ਮੈਂ ਇਸ ਗੱਲ ਦੀ ਪੰਜਾਬ ਸਰਕਾਰ ਦੀ ਨਿਖੇਧੀ ਕਰਦਾ। ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਹੈ ਤਾਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ, ਕਿਸੇ ਵੀ ਢੰਗ ਨਾਲ ਰਿਹਾ ਕੀਤਾ ਜਾਵੇ, ਤੇ ਨਹੀਂ ਓਨਾ ਚਿਰ ਅੰਦੋਲਨ ਜਾਰੀ ਰਹੂਗਾ।
ਤੇ ਇੱਕ ਨੌਜਵਾਨਾਂ ਲਈ ਕੀ ਸੰਦੇਸ਼ ਬਾਪੂ ਜੀ, ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ, ਉਹਨਾਂ ਲਈ ਕੀ ਆ?
ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਉਹ ਸ਼ਾਂਤ ਰੱਖਣ।
ਠੀਕ ਹੈ ਜੀ।
ਅੰਦੋਲਨ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਦੇਣਾ ਚਾਹੀਦਾ ਸਾਰੀਆਂ ਉਮਰਾਂ ਨਾਲ। ਜੇ ਅੰਦੋਲਨ ਹਿੰਸਕ ਹੋ ਗਿਆ ਤਾਂ ਅੰਦੋਲਨ ਮੁੜ ਕੇ ਮਤਲਬ ਚੱਲਣਾ ਨਹੀਂਗਾ। ਅੰਦੋਲਨ ਨੂੰ ਸ਼ਾਂਤ ਰੱਖਣ, ਉੱਥੇ ਪੰਥੀ ਮਾਰ ਕੇ ਬਹਿ ਜਾਣ।
ਠੀਕ ਹੈ।
ਵੀ ਸਾਡੇ ਘਰ ਕਿੰਨਾ ਕੁ ਚਿਰ ਘੇਰ ਲੈਣਗੇ? ਜੇ ਕੱਲ੍ਹ ਨੂੰ ਛੱਡ ਦੇਣਗੇ, ਅਸੀਂ ਕੱਲ੍ਹ ਨੂੰ ਆ ਜਾਵਾਂਗੇ, ਪਰਸੋਂ ਨੂੰ ਛੱਡ ਦੇਣਗੇ, ਪਰਸੋਂ ਨੂੰ ਵਗ ਜਾਵਾਂਗੇ। ਕਦੋਂ ਵੀ ਸਾਡੇ ਘਰ ਨੂੰ ਸੁੰਨਾ ਛੱਡਣਗੇ, ਅਸੀਂ ਉਦੋਂ ਜਾਵਾਂਗੇ, ਬਿਲਕੁਲ ਜਾਵਾਂਗੇ, ਨਹੀਂ ਹਟਾਂਗੇ ਜਾਏ ਬਿਨਾਂ। ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ, ਉਹ ਹੁੱਲੜਬਾਜ਼ੀ ਨਾ ਕਰਨ। ਹੁੱਲੜਬਾਜ਼ੀ ਦੇ ਨਾਲ ਮਤਲਬ ਅੰਦੋਲਨ ਖਰਾਬ ਹੋ ਜਾਂਦਾ ਹੈ। ਕਿਉਂ ਜੇ ਪੁਲਿਸ ਵੀ, ਅੱਜ ਪੁਲਿਸ ਦੇ ਨੌਜਵਾਨ ਨੇ, ਉਹ ਵੀ ਸਾਡੇ ਨੇ, ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ। ਸਾਰਾ ਭਾਈ ਭਾਈ ਹੁੰਦਾ ਵਿੱਚ, ਇੱਕ ਪਾਸੇ ਪੁਲਿਸ ਚ ਹੁੰਦਾ ਗਾ, ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ। ਕਿਉਂ ਰਾਜਨੀਤਿਕ ਲੋਕਾਂ ਦਾ ਕੁਝ ਨਹੀਂ ਵਿਗੜਦਾ। ਮੁੱਖ ਮੰਤਰੀ ਤਾਂ ਮੌਜ ਨਾਲ ਕੋਠੀ 'ਚ ਬੈਠਾ ਹੋਊਗਾ, ਉਹਦੇ ਦਾ ਕੋਈ ਇੱਟ ਰੋੜਾ ਨਹੀਂ ਵੱਜਣਾ। ਇੱਟ ਰੋੜਾ ਵੱਜਣਾ ਸਾਡੇ ਨੌਜਵਾਨਾਂ ਦੇ, ਪੁਲਿਸਾਂ ਤੇ। ਜੇ ਇਹਨਾਂ ਨੇ ਡਾਂਗਾਂ ਮਾਰਨੀਆਂ ਤਾਂ ਸਾਡੇ ਤੇ ਮਾਰਨੀਆਂ। ਮੈਂ ਨੌਜਵਾਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ, ਅੰਦੋਲਨ ਨੂੰ ਸ਼ਾਂਤ ਰੱਖਣਾ, ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਘੇਰ ਕੇ ਬਹਾ ਲੈਣਗੇ? ਜਿੰਨਾ ਚਿਰ ਭਾਨੇ ਸੰਧੂ ਨੂੰ ਰਿਹਾ ਨਹੀਂ ਕਰਦੇ, ਸਾਡਾ ਅੰਦੋਲਨ ਮਤਲਬ ਬੰਦ ਨਹੀਂ ਹੋਊਗਾ, ਅਸੀਂ ਲੜੀ ਜਾਵਾਂਗੇ।
ਧੰਨਵਾਦ।